ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ ਚਾਰ ਨਗ ਲੈ ਕੇ ਆਏ ਆ, ਚਾਰ ਹੀ ਗੱਭਣ ਨੇ, ਜਿਹਦੇ 'ਚ ਜਰਸੀ ਆ ਜਾਂਦੀ ਤੇ ਬਾਕੀ ਤਿੰਨ ਐਚ ਐਫ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਠੀਕ ਹੈ ਵੀਰੇ, ਅੱਜ ਨਗ ਚਾਰ ਆ ਜੀ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂ ਬਈ, ਚਾਰ ਨਾਗਾ ਇੱਧਰ ਹੀ ਕਰ ਦਿੰਦੇ ਜਰਸੀ ਤੋਂ ਵੀਰੇ, ਰੀਜਨਲ ਦੂਜੇ ਸੂਏ ਸੂੰਦੀ ਆ ਬਾਈ।
ਸੂਆ ਕਿੰਨਵਾਂ ਬਾਈ? ਠੀਕ ਹੈ ਜੀ,
ਤੇ ਇੱਧਰ ਦੀ ਲੋਕਲ ਵਾਲੀ ਵੱਛੀ ਆ, ਆਪਾਂ ਤੈਨੂੰ ਪਤਾ ਦੂਜੀ ਲੈਂਦੇ ਨਹੀਂ ਹਿਮਾਚਲ ਵਾਲੀ ਬਾਈ।
ਦੂਜੀ ਹਿਮਾਚਲ ਵਾਲੀ। ਬਾਕੀ ਵੀਰੇ ਉਹਦਾ ਕੱਦ ਹੀ ਨਹੀਂ ਰਲਦਾ ਉਹਨਾਂ ਦਾ, ਤਾਂ ਚੰਗੀ ਵਜਨ ਵਾਲੀ ਆ।
ਹਾਂ, ਬਾਕੀ ਕੱਦ ਕਾਠ ਤੇਰੇ ਸਾਹਮਣੇ ਫੁੱਲ ਆ ਤੇ ਰਾਜੀ ਪਲੀ ਫੁੱਲ ਆ।
ਸਮਾਂ ਕਿੰਨਾ ਲਊਗੀ?
ਸਮਾਂ ਬਈ ਕੱਢਦੀ ਆ ਤਿੰਨ ਚਾਰ ਦਿਨ ਬਸ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਅਠਾਰਾਂ ਵੀਹ ਲੀਟਰ ਨਾਰਮਲ ਹੀ ਆ, ਜਿਵੇਂ ਵੈੜ ਦਾ ਹਵਾਨਾ ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਮੱਝ ਵਰਗਾ ਬਾਈ, ਗਾਰੰਟੀ ਹੋਊ ਥਣਾਂ ਦੀ ਵੀਰੇ।
ਥਣਾਂ ਦੀ ਡਨ ਹੈ ਜੀ।
ਬਾਕੀ ਦੂਜੀ ਗੱਲ ਇਹ ਵੀ ਕੋਈ ਚੱਕਰ ਨਹੀਂ, ਅਗਲਾ ਆਪਣੇ ਘਰੇ ਸਿਉਣਾ, ਆਪਾਂ ਪੈਸਾ ਲਾ ਕੇ ਲੈ ਕੇ ਆਏ ਬਈ ਪਸ਼ੂ, ਅਗਲਾ ਆ ਕੇ ਘਰੇ ਤਸੱਲੀ ਕਰਕੇ ਲੈ ਕੇ ਜਾਵੇ।
ਸਹੀ ਗੱਲ,
ਜੇ ਤਾਂ ਵੀ ਲੈ ਕੇ ਜਾਂਦਾ ਭਾਈ ਅਗਲਾ ਪਸ਼ੂ ਆਨਲਾਈਨ ਮੰਗਾਉਂਦਾ, ਉਹ ਆਵਦੀ ਗੱਡੀ ਦੀ ਤਸੱਲੀ ਕਰ ਲੇ, ਉੱਤਰਦੀ ਦੀ ਪਾਸ ਕਰਦੇ।
ਗੱਡੀ ਤੋਂ ਉੱਤਰਦੀ ਪਾਸ ਕਰ ਲਓ।
ਹਾਂ ਵੀਰੇ, ਕਿਉਂ ਆਏ ਨਾ,
ਇਹ ਗੱਲ ਬਾਈ ਦੀ ਸਹੀ ਆ। ਬਾਕੀ ਵੀਰੇ ਜਦੋਂ ਆਪਾਂ ਮੰਨ ਲਓ ਪੰਜਾਹ ਸੱਠ ਹਜ਼ਾਰ ਰੁਪਈਆ ਲਾਉਣਾ ਤੇ ਦੋ ਤਿੰਨ ਸੌ ਦੇ ਤੇਲ ਨਾਲ ਬਾਹਲਾ ਫਰਕ ਨਹੀਂ ਪੈਂਦਾ।
ਮੇਨ ਗੱਲ ਇੱਥੇ ਆ ਕੇ ਲੈ ਕੇ ਜਾਓ ਬਾਈ।
ਹੂੰ,
ਬਾਕੀ ਕਈਆਂ ਦੀ ਮਜਬੂਰੀ ਹੁੰਦੀ ਬੰਦਿਆਂ ਦੀ, ਉਹ ਮੰਗਵਾ ਲੈਂਦੇ ਆ ਸਿੱਧੀ, ਤੇ ਉਹ ਆਪਣੀ ਕੋਈ ਨਹੀਂ ਜ਼ਿੰਮੇਵਾਰੀ ਉੱਪਰ ਆ ਗੱਡੀ 'ਚ ਉਤਰਨ ਸਾਰਾ ਦੇ ਪਾਸ ਕਰ ਲੈ।
ਨਹੀਂ ਪਹੁੰਚਿਆ ਜਾਂਦਾ। ਠੀਕ ਹੈ ਜੀ,
ਆਏ ਨਾ ਬਾਈ, ਪਤਾ ਬੰਦੇ ਦਾ ਵੀ ਨਹੀਂ ਅੱਜ ਕੱਲ੍ਹ ਬਾਈ, ਇਹਦਾ ਫੇਰ ਜਾਨਵਰ ਆ ਬਾਈ।
ਉੱਤਰਦੀ ਪਾਸ ਕਰੋ ਸਾਰੀਆਂ ਚੀਜ਼ਾਂ ਜੀ। ਸਹੀ ਗੱਲ ਆ, ਗੱਡੀ ਚੋਂ ਪਾਸ ਕਰੋ ਜੀ, ਉਦੋਂ ਬਾਅਦ ਕੋਈ ਗਰੰਟੀ ਨਹੀਂ।
ਹਾਂ ਹਾਂ, ਹੁਣ ਕਈ ਵਾਰ ਅਸੀਂ ਪਸ਼ੂ ਲੈ ਕੇ ਆਉਂਦੇ ਆ ਬਾਈ, ਸਾ ਵਧੀਆ ਪਾਸ ਕਰਕੇ ਲੈ ਕੇ, ਤੀਜੇ ਦਿਨ ਜਾ ਕੇ ਕਈ ਵਾਰ ਮਸਟੈਟਸ ਹੋ ਜਾਂਦੀ, ਉਹ ਕਈ ਵਾਰ ਬਾਅਦ ਚੋਂ ਅਗਲਾ ਦੂਜੀ ਦੀ ਫੋਨ ਲਾਉਂਦਾ, ਉਹ ਗੱਲਾਂ ਦਾ ਫਾਇਦਾ ਨਹੀਂ।
ਹਾਂਜੀ, ਉਹਦਾ ਫਾਇਦਾ ਨਹੀਂ।
ਹਾਂ, ਉਹ ਆਹ ਤਸੱਲੀ ਕਰ ਲਿਆ, ਆਪਣੀ ਗਾਰੰਟੀ ਹੋਊਗੀ, ਘਰੇ ਆਊਗੀ ਆਪਣਾ ਸੋਨਾ ਆਦੀ ਚੀਜ਼ ਵੀਰੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਓਰੀਜਨਲ ਦੂਜਾ ਜੀ। ਜੇ ਕੱਦ ਕਾਠ ਦੀ ਗੱਲ ਕਰੀਏ ਉਹ ਵੀ ਚੰਗਾ, ਰੰਗ ਪ੍ਰਿੰਟ ਵੀ ਚੰਗੀ ਆ। ਮੇਨ ਗੱਲ ਆ ਕਿ ਪੰਜਾਬ ਵਾਲੀ ਜਰਸੀ ਆ, ਕੋਈ ਐ ਨਹੀਂ ਵੀਰੇ ਜਿਹੜੀ ਹਿਮਾਚਲ ਵਾਲੀਆਂ ਛੋਟੀਆਂ ਛੋਟੀਆਂ ਜਿਹੀਆਂ ਹੁੰਦੀਆਂ ਉਹ ਨਹੀਂ। ਸਮਾਂ ਜਿਹੜਾ ਡੇਟ ਮੁਤਾਬਕ ਤਿੰਨ ਚਾਰ ਦਿਨ ਪਏ ਆ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਆ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ, ਸੋਹਣਾ ਹਵਾਨਾ। ਬਾਕੀ ਵਾਲ ਢਿੱਲਾਂ ਜਿਹੜੀਆਂ ਹਵਾਨੇ 'ਚ ਪਈਆਂ ਨੇ ਸਾਰੀਆਂ ਕਰਮਾਂ ਵਾਲੇ ਨੇ ਕੱਢ ਕੇ ਸੂਣਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੋਟ ਸ਼ਾਂਕ ਭੋਰਾ ਵੀ ਨਹੀਂ। ਇਸ ਕਰੋ ਹਮੇਸ਼ਾ ਆਪਾਂ ਜਿੰਨੀ ਕੁ ਵੀਡੀਓ ਕਵਰ ਕੀਤੀ ਹੈ ਜੀ, ਚਾਰ ਪੰਜ ਨਗ ਹੀ ਹੁੰਦੇ ਆ, ਪਰ ਹੁੰਦੇ ਸਾਫ਼ ਆ। ਆਏ ਨਹੀਂ ਬਈ ਕੋਈ ਬੁੱਢੇ ਹੋਣਗੇ ਤੇ ਜਾਂ ਫਿਰ ਮਾੜਾ ਮਾਲ ਹੋਊਗਾ। ਗਿਣਤੀ ਦੇ ਨਗ ਹੁੰਦੇ ਤੇ ਰੇਟ ਵੀ ਜਾਇਜ਼ ਹੀ ਹੁੰਦਾ ਤੇ ਹੁੰਦੇ ਟੌਪ ਦੇ ਆ। ਪਹਿਲਾਂ ਥਣ ਚੈੱਕ ਕਰੋ ਜੀ, ਇਹ ਜਾਂ ਮੱਝ ਅੱਗਾ ਥਣ ਕਿਸੇ ਕਿਸੇ ਪਸ਼ੂ ਨੂੰ ਲੱਗਦਾ, ਖਾਸ ਕਰਕੇ ਮੱਝਾਂ 'ਚ ਹੁੰਦਾ ਤੇ ਗਾਂ ਦੇ ਲੱਗਿਆ ਵਾ ਟੌਪ ਦਾ ਥਣ ਆ, ਮੁੱਠੀ ਵਾਲਾ
ਬਾਕੀ ਹੈ ਵੀ ਮੱਝ ਵਰਗਾ ਥਣ, ਬਾਕੀ ਵੀਰੇ ਦੁੱਧ ਦੇ ਮੁਕਾਬਲੇ ਹੈ ਵੀ ਮੱਝ ਹੀ ਇੱਕ ਹਿਸਾਬ ਦੀ ਬਾਈ, ਚੱਲਣੀ ਇਹ ਹੈਗਾ ਹੁਣ।
ਮੱਝ ਹੀ ਆ। ਸਹੀ, ਜੇ ਮੱਝ ਵੀਰੇ ਵੀਹ ਕਿੱਲੋ ਵਾਲੀ ਲੈਣ ਜਾਵਾਂਗੇ ਢਾਈ ਲੱਖ ਦੀ ਆਊ ਤੇ ਮਿਲ ਵੀ ਭਾਅ 'ਚ ਜਾਣੀ ਹੈ।
ਹੂੰ
ਜਾਇਜ਼ ਜੀ ਲੈਣ ਦੇਣ ਜੀ ਵਾਲੀ ਡਿਮਾਂਡ ਵਾ
ਮੁੱਲ ਵੀਰੇ ਪਝੱਤਰ ਅੱਸੀ ਜਿੰਨਾ ਮਰਜ਼ੀ ਕਰ ਦਈਏ, ਸੱਤਰ ਹਜ਼ਾਰ ਦੀ ਵੱਢ ਦੇ ਦਾਂਗੇ, ਮਾਨ ਤੁਹਾਨੂੰ ਤੁਹਾਡਾ ਕਿਹੜਾ ਕਰ ਦਾਂਗੇ।
ਹੋ ਜੂ ਮਾਨਤਾ ਜੀ। ਲੈ ਚੱਲੀ ਵੀਰੇ, ਜਾਇਜ਼ ਡਿਮਾਂਡ ਆ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਅਠਾਰਾਂ ਵੀਹ ਲੀਟਰ ਕਹਿ ਕੇ ਦਿੰਦੇ ਵੀਰੇ, ਨਾਰਮਲ ਹੀ ਆ ਇੰਨਾ ਕੁ ਤਾਂ।
ਠੀਕ ਹੈ, ਨਾਰਮਲੀ ਆ ਵੀਰੇ, ਇੰਨਾ ਕੁ ਤਾਂ ਪਾ ਹੀ ਜਾਊ, ਵਜਨ ਵਾਲੀ ਆ, ਕੋਈ ਐ ਨਹੀਂ ਵੀਰੇ ਲੱਸੀ ਨਹੀਂ ਫਿੱਕੀ ਨਹੀਂ।
ਬਾਕੀ ਇਹ ਕਿਹੜਾ ਕਿ ਉਹ ਜੀ ਵੀਰੇ ਅਗਲਾ ਇੱਥੇ ਆ ਕੇ ਵੇਖੂਗਾ ਹਿਮਾਚਲ ਵਾਲੀ ਨਿਕਲੂ ਨਿੱਕੀ ਜੀ।
ਸਹੀ ਗੱਲ ਆ, ਇਹ ਗੱਲ ਨਹੀਂ ਉਹਦੇ ਬਾਬਤ ਤਾਂ ਗੇੜਾ ਵੀਰੇ ਵੱਜਣਾ ਹੀ ਨਹੀਂ, ਕੋਈ ਕਹਿ ਨਹੀਂ ਸਕਦਾ ਵੀਰੇ ਹਿਮਾਚਲ ਵਾਲੀ ਓਰੀਜਨਲ ਪੰਜਾਬ ਵਾਲੀ ਚੀਜ਼ ਆ। ਸੱਤਰ ਹਜ਼ਾਰ ਰੁਪਏ ਚੋਂ ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਦੋ ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਵੀ ਦੂਜੇ ਸੂਈ ਸੁੰਦੀ ਰੀਝ ਨਾਲ ਵੈੜ ਬਾਈ,
ਠੀਕ ਆ, ਇਹ ਸਮਾਂ ਕਿੰਨਾ ਲਊਗੀ ਜੀ?
ਸਮਾਂ ਬਾ ਚਾਰ ਪੰਜ ਦਿਨ ਨਹੀਂ ਕੱਢੂਗੀ ਬਾਈ।
ਵਜਨ ਵਾਲੀ ਆ ਪੂਰੀ ਐ ਨੇ।
ਹਾਂ, ਇਹ ਵੀ ਪੂਰੀ ਐ ਕੱਦ ਕਾਠ ਵਾਲੀ ਵੱਡੀ ਬੱਚੀ ਆ।
ਸਹੀ ਗੱਲ ਆ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਅਠਾਰਾਂ ਵੀਹ ਲੀਟਰ ਹੀ ਆ ਨਾਰਮਲੀ ਬਾਈ ਇਹਦਾ ਵੀ।
ਕੋਈ ਬਾਲਾ ਨਹੀਂ, ਐਚ ਐਫ ਨੂੰ ਤਾਂ ਅਠਾਰਾਂ ਵੀਹ ਕਿਲੋ ਵੀਰੇ ਕੋਈ ਬਾਹਲਾ ਨਹੀਂ ਹੁੰਦਾ।
ਹਾਂ, ਦੇ ਦੂਗੀ ਬਾਕੀ ਵੀ ਆਰਾਮ ਨਾਲ।
ਤੋਰ ਕੇ ਦਿਖਾ ਦੀ ਵੀਰੇ। ਵੀਰ ਕੋਈ ਸਾਂਭਣ ਵਾਲਾ ਜਿਹੜਾ ਲੈ ਗਿਆ ਤੇ ਜਿੰਨਾ ਕੋਈ ਮਰਜ਼ੀ ਚੋਲੇ, ਤੇ ਜੇ ਆ ਵੀਰੇ ਆਪਾਂ ਸੇਵਾ ਨਹੀਂ ਕਰਨੀ ਤਾਂ ਫਿਰ ਇਹਨੇ ਪਾਈਆ ਵੀ ਨਹੀਂ ਦੇਣਾ ਹੈਗਾ।
ਬਾਕੀ ਇਹ ਵੀ ਹਾਂ ਬਾਈ, ਸੇਵਾ ਨਾ ਕੀਤੀ ਫਿਰ ਤਾਂ ਕਿਸੇ ਨੇ ਵੀ ਨਹੀਂ ਦੇਣਾ ਬਾਈ, ਭਲਾ ਸੱਤਰ ਵਾਲੀ ਆ ਭਲਾ ਡੇਢ ਲੱਖ ਵਾਲੀ ਆ।
ਸਹੀ ਗੱਲ ਆ ਜੀ, ਸਹੀ ਗੱਲ ਆ, ਫਿਰ ਤਾਂ ਵੀਰੇ ਕਿੱਥੇ ਦੇਣਾ। ਪਰ ਵਜਨ ਵਜੂਦ ਚੰਗਾ, ਬਾਕੀ ਕੱਦ ਕਾਠ ਵਾਲੀ ਆ ਜੀ, ਤਿਆਰੀ ਸੋਹਣੀ ਕਰਦੀ ਹੁੰਦੀ ਆ, ਲਗਭਗ ਪੰਜ ਚਾਰ ਦਿਨ ਲਊਗੀ ਜੀ। ਸੋਹਣਾ ਕੱਟ ਵਾਲਾ ਹਵਾਨਾ, ਸੋਹਣਾ ਗੁਲਾਬੀ ਥਾਣਾ ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ ਥਾਣਾ, ਫੋੜ ਛਾਂਕ ਇਹਦੇ ਵੀ ਨਹੀਂ ਭੋਰਾ। ਬਾਕੀ ਬਾਈ ਦੇ ਪਸ਼ੂ ਹਮੇਸ਼ਾ ਸਾਫ ਸੁਥਰੇ ਹੀ ਹੁੰਦੇ ਆ ਜੀ। ਸ਼ਾਈਨਿੰਗ ਵਾਲੀ ਸਕਿਨ ਆ ਜੀ, ਸੰਭੀ ਪਾਲੀ ਚੰਗੀ ਆ, ਬਾਹਲਾ ਨਹੀਂ ਹੋਰ ਕਿਸੇ ਕੋਲ ਹੁੰਦੀ। ਅਗਲੇ ਨੇ ਕਹਿਣਾ ਸੀ ਬਈ ਪੱਚੀ ਕਿਲੋ ਦੇਊ, ਇਹ ਤੀਹ ਕਿਲੋ ਦੇਊ, ਅਠਾਰਾਂ ਵੀਹ ਕਹਿ ਕੇ ਦੇਣੀ ਆ।
ਤੇ ਉਹ ਗੱਲਾਂ ਦਾ ਕੀ ਫਾਇਦਾ ਬਈ ਯਾਰ।
ਬਾਈ ਕਹਿੰਦਾ ਚੋਣ ਨੂੰ ਚਾਹੇ ਅਗਲਾ ਚਾਲੀ ਚੋਲੇ ਵੀਰੇ। ਬਾਕੀ ਗੁਲਾਬੀ ਥਾਣਾ, ਸ਼ਾਈਨਿੰਗ ਵਾਲੀ ਸਕਿਨ ਆ, ਠੰਡੀ ਸੀਲ ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਤੇ ਡਿਮਾਂਡ ਇਹਦੀ ਵੀਰੇ?
ਡਿਮਾਂਡ ਵੀਰੇ ਕਰਨ ਨੂੰ ਤਾਂ ਭਲਾ ਪੈਂਹਠ ਸੱਤਰ ਕਰ ਲਈਏ, ਸਤਵੰਜਾ ਹਜ਼ਾਰ ਲੈਣਾ ਅੱਜ ਬਸ ਇਹਦਾ ਜਮਾਂ।
ਠੀਕ ਹੈ ਜੀ, ਜਾਇਜ਼ ਡਿਮਾਂਡ ਜੇ,
ਤੈਨੂੰ ਪਰ ਮੈਨੂੰ ਭਾਣ ਆਈ ਆ ਵੀ ਮੈਨੂੰ ਵੀ ਪਤਾ ਵੈਟ ਜਾਇਜ਼ ਕੀਤੀ ਮੈਂ ਡਿਮਾਂਡ।
ਜਾਇਜ਼ ਆ ਵੀਰੇ, ਜਾਇਜ਼ ਆ, ਸਹੀ ਗੱਲ, ਸਹੀ ਗੱਲ ਹੈ।
ਆਪਾਂ ਨੂੰ ਪਸ਼ੂ ਭਾਣ ਆਇਆ, ਆਪਾਂ ਵੀ ਭਾਣ ਨਾਲ ਦੇਣਾ ਬਾਈ।
ਮੇਰੀ ਤੱਕ ਵੀਰੇ ਆਪਾਂ ਕਿਸੇ ਨੂੰ ਨਹੀਂ ਕੰਪੇਅਰ ਕਰਦੇ, ਮੇਰੀ ਤੱਕ ਨਾਲ ਜਮਾ ਜਾਇਜ਼ ਆ ਵੀਰੇ, ਸਹੀ ਗੱਲ ਆ ਜੀ।
ਜਿਹੜੀ ਜਾਇਜ਼ ਅਗਲਾ ਘਰੇ ਆ ਕੇ ਵੇਖੇ ਬਾਈ।
ਤੇ ਬਾਕੀ ਵੀਰੇ ਪੈਸੇ ਤੁਸੀਂ ਲਾਉਣੇ ਆ, ਤੁਸੀਂ ਆਪਦੇ ਹਿਸਾਬ ਨਾਲ ਪੈਸੇ ਲਾਉਣੇ। ਮੇਰੇ ਹਿਸਾਬ ਨਾਲ ਸਤਵੰਜਾ ਹਜ਼ਾਰ ਚ ਵੀਰੇ ਏਡੀ ਵੈੜ ਨਹੀਂ ਮਿਲਣੀ।
ਦੂਜੀ ਗੱਲ ਵੀਰੇ ਇਹੀ ਆਪਾਂ ਨੂੰ ਮਗਰੋਂ ਥੋੜੀ ਉੱਚੀ ਮੈਂ ਵੀ ਪੈਂਹਠ ਕਰਨਾ ਸੀਗਾ।
ਉਹਦਾ ਵੀਰੇ ਨਫਾ ਤਾਂ ਲੈਣਾ ਹੀ ਆ, ਕਿਉਂਕਿ ਆਪਾਂ ਕੰਮ ਕਰਦੇ ਆ।
ਹਾਂ, ਕੋ ਆਪਾਂ ਨੂੰ ਜਾਇਜ਼ ਆਈ ਆ ਵੀਰੇ, ਆਪਾਂ ਜਾਇਜ਼ ਦੇਣੀ।
ਪਰ ਜੇ ਮਗਰੋਂ ਕਈ ਵਾਰ ਭਾਅ ਚ ਆ ਜਾਂਦਾ ਪਸ਼ੂ ਤਾਂ ਗਾਂਹ ਚ ਭਾਅ ਚ ਦੇ ਦੇਈਦਾ, ਕਿਸੇ ਸੱਜਣ ਵੀਰ ਦਾ ਫਾਇਦਾ ਹੋ ਜੂ। ਜੇ ਕੋਈ ਵੇਚਣ ਵਾਲਾ ਲੈ ਗਿਆ ਉਹਦੇ ਚਾਰ ਪੈਸੇ ਬਣ ਜਾਣਗੇ, ਤੇ ਜੇ ਕੋਈ ਘਰ ਵਾਲਾ ਲੈ ਗਿਆ ਤਾਂ ਉਹਦੇ ਚਾਰ ਪੈਸੇ ਬਚ ਜਾਣਗੇ ਜੀ।
ਹਾਂ, ਬੰਨ ਕੇ ਵੀਰੇ ਬਾਹਲਾ ਨਹੀਂ ਆ ਤੇ ਇੱਧਰ ਤਿਆਰ ਹੋ ਗਈ ਪੈਂਹਠ ਸੱਤਰ ਦੇ ਥਾਨੇ ਚ ਬਾਈ।
ਬਈ ਜਿੱਦੇ ਬੱਚਾ ਮੂਹਰੇ ਹੋਇਆ ਤੇ ਉਹਦੇ ਕੀ ਪਤਾ ਕਿਹੜੀ ਗੱਲ ਹੋਣੀ ਹੈ ਇਹਦੀ।
ਹਾਂ, ਬਾਕੀ ਠੰਡੀ ਸੀਲ ਸਾਰੇ ਪਸ਼ੂ ਆਪਣੇ ਫੁੱਲ ਹੁੰਦੇ।
ਸਹੀ ਗੱਲ ਹੈ ਜੀ,
ਆਪਾਂ ਹੀ ਨਹੀਂ ਅਗਲੇ ਦਾ ਗਲਾ ਵੱਢਣਾ ਵੀਰੇ, ਜੇ ਭਾਅ ਚ ਆ ਗਈ ਇਹਦਾ ਵੀ ਉਹਨਾਂ ਮੁੱਲ ਕਰਨਾ। ਜਿਵੇਂ ਆਪਾਂ ਨੂੰ ਪਸ਼ੂ ਆ ਗਿਆ ਆਪਾਂ ਉਵੇਂ ਗਾਂਹ ਤੋਰੀ ਜਾਣਾ ਬਾਈ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਤੇ ਇਹਨੂੰ ਉਠਾ ਦਿਓ ਜੀ ਤਿੰਨ ਨੰਬਰ ਨੂੰ।
ਹਾਂਜੀ, ਉੱਠ ਪੁੱਤ।
ਇਹਦਾ ਸੂਆ ਕਿੰਨਾ ਜੀ?
ਇਹਦਾ ਵੀ ਤੇ ਆਪਾਂ ਨੂੰ ਦੂਜਾ ਦੱਸਿਆ ਅਗਲਿਆਂ ਨੇ, ਜੇ ਕਿਸੇ ਨੇ ਤੀਜਾ ਮੰਨਣਾ ਤੀਜਾ ਮੰਨ ਲਿਆ, ਅਗਲਾ ਇੱਥੇ ਆ ਕੇ ਬਾਅਦ ਚੋਂ ਐਂ ਕਹਿੰਦਾ, ਅਗਲਾ ਕਹਿੰਦਾ ਮੈਨੂੰ ਇੱਕ ਸੂਆ ਵੱਡੀ ਲੱਗ ਜਾਂਦੀ।
ਠੀਕ ਹੈ ਜੀ। ਸੂਏ ਦੀ ਕੋਈ ਜਦਾਈ ਨਹੀਂ ਵੀਰੇ, ਜਿਹੜਾ ਮਰਜ਼ੀ ਮੰਨ ਕੇ ਆ ਜਾਇਆ ਕਰੋ।
ਹਾਂ, ਅਗਲਾ ਆਪਦੇ ਸਾਹਮਣੇ ਨਾਲ ਲਵੇ ਬਈ, ਜਿਵੇਂ ਸਾਨੂੰ ਮਗਰੋਂ ਦੱਸਦਾ ਸੀ ਤਾਂ ਵੀ ਉਵੇਂ ਦੱਸ ਕੇ ਦੇ ਦੇਣੀ ਹੈਗਾ।
ਠੀਕ ਆ, ਪਹਿਲਾਂ ਹੀ ਦੱਸਦੇ ਆ ਜਿਹੜੀ ਵੈਸੀ ਆ ਫੋਟ ਜੀ।
ਹਾਂ, ਇਹ ਤਾਂ ਵੈਸੇ ਹੀ ਆ ਵੀਰੇ, ਨਾਰਮਲੀ ਆ ਜਾਂਦੀ, ਇਹਦਾ ਕੋਈ ਚੱਕਰ ਨਹੀਂਗਾ।
ਠੀਕ ਹੈ, ਇਹ ਐਚ ਐਫ ਚ ਆਈ ਜਾਂਦੀ ਹੁੰਦੀ ਹੈ।
ਹਾਂ, ਇਹ ਤਾਂ ਵੈਸੇ ਹੀ ਆ ਜਾਂਦੀ ਆ।
ਕਿੰਨਾ ਕੁ ਸਮਾਂ ਲੈ ਜੂ ਵੀਰੇ ਡੇਟ ਮੁਤਾਬਕ?
ਸਮਾਂ ਬਈ ਚਾਰ ਪੰਜ ਦਿਨ ਕੱਢਦੀ ਆ। ਹਾਂਜੀ, ਦੁੱਧ ਵੀਰੇ ਅਠਾਰਾਂ ਵੀਹ ਲੀਟਰ ਨਾਰਮਲੀ ਹੈ, ਜਿਵੇਂ ਵੈੜ ਦਾ ਕੱਦ ਕੁੱਦ ਤੇ ਵਜਨ ਵਜਨ।
ਠੀਕ ਹੈ ਜੀ। ਕਿੰਨਾ ਭਾਜੀ ਦੁੱਧ ਜੀ? ਕੱਦ ਵਜਨ ਚੰਗਾ ਜੀ,
ਬਾਕੀ ਐਚ ਐਫ ਨਾਲ ਜਰਸੀ ਕ੍ਰੋਸ ਆ ਜਾਂਦੀ ਆ, ਮੱਥੇ 'ਚ ਟੋਆ ਪੈਂਦਾ।
ਥੋੜਾ ਜਿਹਾ ਕ੍ਰੋਸ ਅੰਗ ਆ ਜਾਂਦਾ, ਗਰਮੀ ਘੱਟ ਮਨਾਊਗੀ ਇਹ ਤੇ ਫੈਟ ਵੀ ਚੰਗੀ ਆ ਜਾਣੀ ਹੈ ਜੀ।
ਹਾਂ, ਮੇਨ ਗੱਲ ਆ, ਇਹ ਜਰਸੀ ਚ ਆ ਗਈ। ਹਾਂ, ਐਚ ਐਫ ਨਾਲ ਜਰਸੀ ਦਾ ਨਹੀਂ ਆ ਜਾਂਦਾ ਹੁੰਦਾ ਮੇਨ।
ਹਾਂ, ਕ੍ਰੋਸ ਜਾ ਜਾਂਦਾ ਹੁੰਦਾ, ਚੰਗੀ ਆ ਵੈੜ।
ਹਾਂ, ਉਹ ਆ ਜਾਂਦਾ।
ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਵੈਸੇ ਹੀ ਆ ਦੋ ਚਾਰ ਬੂਬੀਆਂ ਜੀਆਂ ਜੀ, ਤੇ ਬਾਈ ਕਹਿੰਦਾ ਉਹ ਤਾਂ ਵੈਸੇ ਹੀ ਆ ਜਾਂਦੀਆਂ ਹੁੰਦੀਆਂ, ਮੁੱਠੀ ਵਾਲਾ ਥਣ ਆ।
ਇਹਦੇ ਵੀਰੇ ਨਾਰਮਲ ਗੱਲ ਆ, ਇਹਦਾ ਕੋਈ ਚੱਕਰ ਨਹੀਂ ਬਾਈ।
ਬਾਕੀ ਉਹ ਥਣਾਂ ਤੋਂ ਤਾਂਹ ਨੂੰ ਆ, ਉੱਪਰਲੇ ਪਾਸੇ ਨੂੰ ਆ ਇਹਨਾਂ ਦਾ।
ਇਹਨਾਂ ਦਾ ਕੋਈ ਵਟਾ ਨਹੀਂ ਹੁੰਦਾ ਬਾਈ, ਜਿਹੜਾ ਮਗਰ ਤਾਂ ਆਮ ਹੀ ਆ ਜਾਂਦੀਆਂ।
ਹਾਂ, ਬਾਕੀ ਜਿਹੜਾ ਥਣ ਦੇ ਸਾਈਜ਼ ਦਾ ਥਣ ਹੋਵੇ ਨਾ ਨਾਲ, ਉਹਦਾ ਥੋੜਾ ਜਿਹਾ ਡਰ ਹੁੰਦਾਗਾ।
ਹਾਂ, ਹੂੰ
ਜਿਹੜੀਆਂ ਛੋਟੀਆਂ ਛੋਟੀਆਂ ਤਾਂ ਇਹ ਤਾਂ ਐਚ ਐਫ ਚ ਐਵੇਂ ਹੀ ਆ ਜਾਂਦੀਆਂ ਨੇ। ਦੁੱਧ ਅਠਾਰਾਂ ਵੀਹ ਲੀਟਰ ਇਹ ਵੀ ਪਾ ਜੂਗੀ। ਸੂਆ ਬਾਈ ਕਹਿੰਦਾ ਜਿਹੜਾ ਮਰਜ਼ੀ ਮੰਨ ਲਓ, ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ, ਅਸੀਂ ਤੀਜਾ ਮੰਨ ਕੇ ਲਈ ਆ, ਤੁਸੀਂ ਵੀਰੇ ਜਿਹੜਾ ਮਰਜ਼ੀ ਮੰਨ ਕੇ ਲੈ ਲਿਓ। ਮੋੜ ਲਈ ਵੀਰੇ। ਬਾਕੀ ਸੰਭੀ ਭਲੀ ਇਹ ਵੀ ਚੰਗੀ ਆ।
ਹਾਂ, ਰਾਜੀ ਰੂਜੀ ਬਹੁਤ ਖਾਣ ਪੀਣ ਦੇ ਚਾਰੇ ਵੈੜਾਂ ਵੀਰੇ ਗਾਰੰਟੀ ਹੋਊ, ਇੰਨਾ ਖਾਂਦੀਆਂ ਨਾ ਪੱਠੇ ਗੱਲੇ ਛੱਡਦੇ।
ਠੀਕ ਆ ਵੀਰੇ।
ਵੈੜਾਂ ਅੱਗੇ ਵੀ ਲਿਆਉਂਦੇ ਰਹੇ ਆ, ਮੂੰਹ ਮਾਰਦੀਆਂ ਪਰ ਇਹਨਾਂ ਛੱਡਦੀਆਂ ਨਹੀਂ ਪੱਠੇ, ਖੁਰਲੀਆਂ ਚੱਟ ਹੀ ਦਿੰਦੀਆਂ।
ਇਹ ਸ਼ਾ ਪਾ ਰਹੀ ਹੈ।
ਹਾਂ, ਪਾਰ ਹੀ ਜਿਹੜਾ ਕੋ ਮਰਜ਼ੀ ਆਉਣ ਦੋ, ਆਹ ਵੇਲੇ ਤੇ ਸਾਹਮਣੇ ਪਾਟਣ ਤੇ ਹੋਈ ਪਈ।
ਠੀਕ ਹੈ। ਫੇਰ ਵੀਰੇ ਖਾਊ ਤਾਂ ਫੇਰ ਹੀ ਦੁੱਧ ਦੇਊ, ਜਿਹਨੇ ਖਾਧਾ ਹੀ ਨਾ ਉਹਨੇ ਦੁੱਧ ਵੀ ਫਿਰ ਕਿੱਥੋਂ ਕੱਢਣਾ ਗਾ।
ਹਾਂ, ਚਾਰੂ ਪੁੱਥੇ ਦੁੱਧ ਕੱਢਦਾ ਬਾਈ।
ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਬਾਹਠ ਹਜ਼ਾਰ ਰੁਪਈਆ ਬਾਈ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਕਹਿੰਦਾ ਬਾਹਠ ਹਜ਼ਾਰ ਰੁਪਈਆ, ਵਿੱਚੋਂ ਲੈਸ ਜ਼ਰੂਰ ਹੋ ਜਾਊਗਾ ਜੀ। ਬਾਕੀ ਜਾਇਜ਼ ਹੀ ਆ ਡਿਮਾਂਡ, ਵੈੜ ਵੱਡੀ ਆ ਵੀਰੇ, ਵਜਨ ਵਾਲੀ ਆ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ। ਇੱਕ ਵੀਰੇ ਹੋਰ ਬੇਨਤੀ ਆ, ਕਈ ਵੀਰ ਨਾ ਪੁਰਾਣੀਆਂ ਵੀਡੀਓ ਦੇਖ ਲੈਂਦੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਕਰ ਲਿਓ ਆਲ ਤੇ, ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਜਾਇਆ ਕਰੂ ਜਦੋਂ ਅਪਲੋਡ ਹੋਇਆ ਕਰੂ। ਨਾਲੇ ਤਾਂ ਆਪ ਤੁਹਾਡਾ ਸਮਾਂ ਨਹੀਂ ਖਰਾਬ ਹੁੰਦਾ, ਨਾਲੇ ਗਾਂਹ ਵਾਲੇ ਦਾ ਨਹੀਂ ਹੁੰਦਾਗਾ।
ਹੂੰ ਉਹ
ਜਦੋਂ ਵੀਡੀਓ ਪਈ ਨਾਲ ਹੀ ਨੋਟੀਫਿਕੇਸ਼ਨ ਆ ਜਾਣੀ, ਨਾਲ ਹੀ ਤੁਸੀਂ ਵੇਖੀ ਜਾਂਦੇ। ਕਈ ਵੀਰ ਮਹੀਨਾ ਮਹੀਨਾ ਪੁਰਾਣੀ ਵੀਡੀਓ ਵੀ ਦੇਖ ਲੈਂਦੇ ਆ।
ਉਹ ਹੁਣ ਆਪਾਂ ਪਿੱਛੇ ਵੀਡੀਓ ਪਾਈ, ਉਹਦੇ ਹਫਤਾ ਹੋ ਗਿਆ, ਉਹ ਡੇਲੀ ਦੇ ਘੱਟੋ ਘੱਟ ਤੀਹ ਤੀਹ ਚਾਲੀ ਚਾਲੀ ਫੋਨ ਆਈ ਜਾਂਦੇ ਆ।
ਹਾਂਜੀ, ਉਹ ਤਾਂ ਹੀ ਆਉਂਦੇ ਆ ਨਾ ਵੀਰੇ, ਕਿਉਂਕਿ ਜਿਹਨੇ ਕੇਰਾਂ ਵੇਖ ਲਈ ਉਹਨੂੰ ਪਤਾ ਹੁੰਦਾ, ਜੇ ਨੋਟੀਫਿਕੇਸ਼ਨ ਆਈ ਹੋਊਗੀ ਤਾਂ ਅਗਲਾ ਉਹਦੀ ਵੇਖ ਲੈਂਦਾ।
ਹਾਂ ਹਾਂ ਹੂੰ ਸਬਸਕ੍ਰਾਈਬ ਕਰ ਲਿਆ ਅਗਲਾ ਬਈ, ਹਾਂ ਵਧੀਆ ਤੇਰੀ ਸਹੀ ਗੱਲ ਆ, ਪਤਾ ਲੱਗ ਜੂਗਾ ਕੀ ਕਰਨਾ।
ਹਾਂ, ਸਹੀ ਗੱਲ ਆ ਜੀ। ਤੇ ਚਾਰ ਨੰਬਰ ਵੀਰੇ, ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ, ਰੀਜਨਲ ਦੂਜੇ ਸੂਆ ਬੱਚੀ ਬਈ।
ਠੀਕ ਆ, ਸਮਾਂ ਕਿੰਨਾ ਕੁ ਲੈਂਦੀ ਆ?
ਸਮਾਂ ਕੱਢਦੀ ਆ ਵੀਰੇ ਇਹ ਤਿੰਨ ਚਾਰ ਦਿਨ।
ਬੱਚੀ ਬਹੁਤ ਚੰਗੀ ਆ ਜੀ।
ਹਾਂ ਬਾਈ,
ਤੇ ਕਿੰਨਾ ਪਾ ਜੂ ਵੀਰੇ ਦੁੱਧ?
ਦੁੱਧ ਵੀਰੇ ਅਠਾਰਾਂ ਵੀਹ ਕਹਿਣਾ ਆਪਾਂ ਤਾਂ, ਅਗਲਾ ਭਲਾ ਬਾਈ ਚੋਲੇ ਜਿੰਨਾ ਮਰਜ਼ੀ ਚੋਲੇ, ਇੰਨਾ ਦਾ ਚਵਾਉਣਗੇ ਕਿਤੇ ਗਿਆ ਹੀ ਨਹੀਂ ਗਾ।
ਅਠਾਰਾਂ ਆਪਦੇ ਤੱਕ ਨਾ ਲੈ ਲੈ। ਠੀਕ ਹੈ ਜੀ।
ਆਪਦੀ ਤੱਕ ਨਾ ਲੈ ਲੈ ਬਾਈ।
ਪਰ ਸਨੱਖ ਪੁਣਾ ਬਹੁਤ ਆ ਵੈੜ ਚ, ਤੁਰਦੀ ਵੀਰੇ ਵੀ। ਥਣਾਂ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਵੀਰੇ?
ਥਣਾਂ ਦੀ ਆਪਣੀ ਵੀਰੇ ਸਾਰੇ ਪਸ਼ੂਆਂ ਦੀ ਗਾਰੰਟੀ ਹੋਊਗੀ, ਫਿਰ ਵੀ ਮੇਰਾ ਭਰਾ ਜਿਹੜਾ ਆਉਂਦਾ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਆਪਣੀ ਇਹੀ ਆ ਬਾਈ ਇੱਛਾ ਵੀ ਅਗਲਾ ਆਪਦੇ ਘਰੇ ਆ ਕੇ ਤਸੱਲੀ ਕਰਕੇ ਲੈ ਜੇ।
ਫੇਸ ਕੁਆਲਿਟੀ ਸੋਹਣੀ ਹੈ, ਰੰਗ ਪ੍ਰਿੰਟ ਵੀ ਚੰਗਾ, ਸੂਆ ਰੀਜਨਲ ਦੂਜਾ, ਸੋਹਣਾ ਹਵਾਨਾ, ਬਲ ਢਿੱਲਾਂ ਬਹੁਤ ਪਈਆਂ ਨੇ। ਪੰਜ ਚਾਰ ਦਿਨ ਇਹ ਵੀ ਲੈ ਜੂਗੀ ਵੀਰੇ। ਦਿਨ ਜ਼ਰੂਰ ਦੋ ਚਾਰ ਗਾਂਹ ਪਿਛਾਂਹ ਹੋ ਸਕਦੇ ਹੁੰਦੇ ਆ ਵੀਰੇ, ਕਿਉਂਕਿ ਜਿਹੜਾ ਜੇ ਤਾਂ ਪਸ਼ੂ ਜੀ ਲਾ ਗਿਆ ਤਾਂ ਦੋ ਦਿਨ ਵੱਧ ਲੈ ਜੂਗਾ ਰੋਕ ਲਈ ਵੀਰੇ, ਤੇ ਜੇ ਪਸ਼ੂ ਨੇ ਜੀ ਨਾ ਲਾਇਆ ਤਾਂ ਪਹਿਲਾਂ ਵੀ।
ਇਹ ਕਾਹਲੀ ਕਰਦੀ ਆ,
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਥੋੜਾ ਜਿਹਾ ਨਾ ਭੱਜਦੀ ਆ ਨਵੇਂ ਥਾਂ ਕੇ ਨਾ, ਡਰਦੀ ਜੇ ਆ ਥੋੜਾ ਜਿਹਾ।
ਇਹ ਡਰਦੀ ਆ ਇਹ ਥੋੜਾ ਜਿਹਾ।
ਤੇ ਠੰਡੀ ਸੀਲ ਦੀ ਤਾਂ ਗਾਰੰਟੀ ਆ ਬਾਈ ਜਮਾ?
ਠੰਡੀ ਸੀਲ ਪੂਰੀ ਆ ਬਾਈ, ਉਹ ਵੀ ਓਪਰਾ ਜਿਹਾ ਮੰਨ ਗਈ।
ਠੀਕ ਹੈ ਜੀ। ਵੈਸੇ ਹੀ ਓਪਰਾ ਕਰਦੀ ਹੈ ਥੋੜਾ ਜਿਹਾ। ਬਾਕੀ ਤੁਹਾਨੂੰ ਤੁਹਾਨੂੰ ਆਪਾਂ ਨੇੜੇ ਤੋਂ ਵੀ ਚੈੱਕ ਕਰਾਵਾਂਗੇ, ਬੰਨ ਕੇ ਦਿਖਾ ਦਿੰਨੇ ਆ ਜੀ। ਇਹਦੀ ਫਿਰ ਛੋਟੀ ਜਿਹੀ ਡਿਮਾਂਡ ਫਿਰ?
ਇਹ ਦੇ ਦਾਂਗੇ ਸਤਾਹਠ ਹਜ਼ਾਰ ਦੀ ਬਾਈ।
ਠੀਕ ਹੈ ਜੀ। ਇਹ ਬਾਈ ਕਹਿੰਦਾ ਸਤਾਹਠ ਹਜ਼ਾਰ ਦੀ ਦੇ ਦਾਂਗੇ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਹੀ ਕਰ ਸਕਦੇ ਹੋ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਸਤਾਹਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।